ਆਪਾਂ ਫਸਲ ਸੁੱਟਦੇ ਆ, ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਆਪਾਂ ਨੂੰ ਜਿਹੜੀ ਆ ਪੇਮੈਂਟ ਹੋ ਜਾਂਦੀ ਆ। ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਆਪਾਂ ਨੂੰ ਜਿਹੜੀ ਆ ਪੇਮੈਂਟ ਹੋ ਜਾਂਦੀ ਆ। ਅੱਗੇ ਤੇ ਫਸਲ ਜਿਹੜੀ ਆਪਾਂ ਮੰਡੀ 'ਚ ਖੜਦੇ ਆ, ਡਰ ਹੁੰਦਾ ਸੀ ਭਿੱਜਣ ਦਾ, ਡਰ ਹੁੰਦਾ ਸੀ ਕੁਝ। ਹੁਣ ਮੰਡੀ 'ਚ ਬਹੁਤ ਵਧੀਆ ਪ੍ਰਬੰਧ ਨੇ।
ਤੀਹਾਂ ਸਾਲਾਂ 'ਚ ਨਹੀਂ ਇੰਨਾ ਵਿਕਾਸ ਹੋਇਆ ਜਿੰਨਾ ਇਹਨਾਂ ਨੇ ਦੋਵਾਂ ਸਾਲਾਂ 'ਚ ਕਰਾਤਾ। ਅਜੇ ਚਲੋ ਸਰਕਾਰ ਦੇ ਤਿੰਨ ਚਾਰ ਸਾਲ ਬਾਕੀ ਪਏ, ਤਿੰਨ ਸਾਲ ਹੀ ਲਾ ਲਓ। ਤਿੰਨਾਂ ਸਾਲਾਂ ਦੇ ਵਿੱਚ ਆਸ ਹੈ ਸਾਨੂੰ ਵੀ ਇਹ ਤੋਂ ਵੀ ਦੁੱਗਣੀ ਜਿਹੜੀ ਤਰੱਕੀ ਹੋਊਗੀ। ਅਜਨਾਲੇ ਦੇ ਵਿੱਚ ਸਿਰਫ ajnala ਜਿਹੜੀ ਦਾਣਾ ਮੰਡੀ ਸੀ, ਉਹਦੇ 'ਚ ਇੱਕੋ ਸ਼ੈੱਡ ਹੁੰਦਾ ਸੀ, ਉਹਦੇ 'ਚ ਹੁਣ ਤਿੰਨ ਚਾਰ ਸ਼ੈੱਡ ਬਣ ਗਏ ਨੇ।
ਹੁਣ ਤੁਸੀਂ ਆਹ ਸਾਡਾ ਪਲਾਜ਼ਾ ਬਣਿਆ, ਇੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ, ਮਤਲਬ ਕਿ ਕੋਈ ਸਾਰ ਨਹੀਂ ਕੋਈ ਕੋਈ ਸਰਕਾਰਾਂ ਲੈਂਦੀਆਂ।
ਦਾ ਸਾਡੇ ਸੜਕਾਂ ਦਾ ਕਾਫੀ ਬੁਰਾ ਹਾਲ ਸੀਗਾ। ਹੁਣ ਕੋਈ ਰਿਸ਼ਤੇਦਾਰ ਵੀ ਆਉਂਦਾ, ਕੋਈ ਆਪ ਹੀ ਦੱਸਦੇ ਆ ਜੀ ਸਾਰੇ ਰਿਸ਼ਤੇਦਾਰ, ਇਹੋ ਜਿਹੀਆਂ ਸੜਕਾਂ ਪਹਿਲਾਂ ਕਦੀ ਨਹੀਂ ਵੇਖੀਆਂ ਜੀ। ਜੋ ਪੁਰਾਣੇ ਸ਼ੁਰੂ ਤੋਂ ਆਉਂਦੇ ਨੇ ਜਿਹੜੇ, ਜਿਸ ਦਿਨ ਕਣਕ ਵੱਢੀ ਆ ਉਹ ਤੋਂ ਅਗਲੇ ਦਿਨ ਹੀ ਪੇਮੈਂਟਾਂ ਪੈ ਗਈਆਂ। ਅਜੇ ਕਣਕ ਚੌਵੀ ਘੰਟੇ ਨਹੀਂ ਪੂਰੇ ਹੋਏ, ਮੈਂ ਤੁਹਾਨੂੰ ਅਸਲੀਅਤ ਦੱਸਣ ਡਿਆ, ਚੌਵੀਆਂ ਘੰਟਿਆਂ ਤੋਂ ਪਹਿਲਾਂ ਪਹਿਲਾਂ ਪੇਮੈਂਟ ਪਈ ਹੈ ਜੀ ਕਣਕ ਦੀ। ਚੌਵੀਆਂ ਘੰਟਿਆਂ ਤੋਂ ਪਹਿਲਾਂ ਪਹਿਲਾਂ ਪੇਮੈਂਟ ਪਈ ਹੈ ਜੀ ਕਣਕ ਦੀ।
ਹੁਣ ਪਿੱਛੇ ਜੋ ਹੁੰਦਾ ਸੀ, ਬਹੁਤ ਹੀ ਫਸਲਾਂ ਬਾਰੇ ਮੁਸ਼ਕਲ ਹੁੰਦੀ ਸਾਨੂੰ, ਇੰਨੀ ਮੁਸ਼ਕਲ ਹੁੰਦੀ ਵੀ ਫਸਲ ਵੀ ਜਦੋਂ ਸੁੱਟ ਕੇ ਆਉਣੇ ਪਤਾ ਨਹੀਂ ਲੱਗਦਾ, ਇੱਕ ਹੀ ਦਿਨ ਉੱਥੇ ਰਹਿਣਾ ਪੈਂਦਾ ਸੀ ਜ਼ਿਮੀਂਦਾਰ ਨੂੰ। ਉਹਦੇ ਵਿੱਚ ਜਦੋਂ ਦੀ ਹੁਣ ਅਸੀਂ ਸਰਕਾਰ ਆਈ ਆਮ ਪਾਰਟੀ ਦੀ, ਬਹੁਤ ਸੁੱਖ ਹੋ ਗਿਆ। ਇੰਨਾ ਕੁ ਫਾਇਦਾ ਵੀ ਜਦੋਂ ਜ਼ਿਮੀਂਦਾਰ ਸਾਡੇ ਭਰਾ ਜਾਂਦੇ ਨੇ ਤੇ ਕੋਈ ਕਣਕ ਝੋਨਾ ਭਿ- ਭਿੱਜਣ ਦਾ ਡਰ ਨਹੀਂਗਾ, ਖਾਤੇ 'ਚ ਪੈਸੇ ਉਸੇ ਟਾਈਮ ਆ ਜਾਂਦੇ ਨੇ। ਜੇ ਕਮਾਦ ਸੁੱਟਦੇ ਨੇ ਸਾਡੇ ਕਿਸਾਨ ਭਰਾ, ਉਹਨਾਂ ਨੂੰ ਵੀ ਪਹਿਲਾ ਪੈਸਾ ਵੀ ਬਹੁਤ ਮਿਲ ਗਿਆ, ਜਿਹੜੇ ਅੜਿਆ ਸੀ ਹੁਣ ਵੀ ਨਾਲ ਨਗਦੋ ਨਗਦ ਪੈਸਾ ਮਿਲਦਾ ਜਾਂਦਾ। ਮੈਂ ਤੇ ਬਹੁਤ ਧੰਨਵਾਦ ਕਰਦਾ ਵਾਂ।
ਕਾਂਗਰਸ ਸਰਕਾਰ ਆਈ ਜਾਂ ਆਮ ਪਾਰਟੀ ਆਈ ਹੈ, ਹੁਣ ਤੁਸੀਂ ਆਹ ਸਾਡਾ ਪਲਾਜ਼ਾ ਬਣਿਆ, ਇੱਥੇ ਐ ਕੂੜੇ ਦੇ ਢੇਰ ਲੱਗੇ ਹੋਏ ਨੇ, ਮਤਲਬ ਕਿ ਕੋਈ ਸਾਰ ਨਹੀਂ ਕੋਈ ਕੋਈ ਸਰਕਾਰਾਂ ਲੈਂਦੀਆਂ। ਤੇ ਜਿਹੜੀ ਅਕਾਲੀ ਦਲ ਤੇ ਜਿਹੜੀ ਬੀਜੇਪੀ ਸਾਂਝੀ ਸਰਕਾਰ ਸੀ, ਉਸ ਵੇਲੇ ਐਡਾ ਸੋਹਣਾ ਮਤਲਬ ਕਿ ਦਰਬਾਰ ਸਾਹਿਬ ਲਾਗੇ ਇਹਨਾਂ ਨੇ ਮਤਲਬ ਕਿ ਮਿਊਜ਼ੀਅਮ ਬਣਿਆ, ਸਭ ਕੁਝ ਡਿਵੈਲਪਮੈਂਟ ਹੋਈਆਂ, ਪਾਰਕਾਂ ਬਣੀਆਂ, ਸੜਕਾਂ ਮਤਲਬ ਕਿ ਸਾਫ਼ ਸੁਥਰੀਆਂ। ਹੁਣ ਤੁਸੀਂ ਕਿਤੇ ਕਿਤੇ ਚੱਲ ਜਾਓ, ਹਰ ਇੱਕ ਜਗ੍ਹਾ ਤੇ ਤੁਹਾਨੂੰ ਕੂੜੇ ਦੇ ਢੇਰ ਮਿਲਣਗੇ।
ਜੋ ਸਰਕਾਰ ਮਤਲਬ ਇਸ ਵੇਲੇ ਜੋ ਹੁਣ ਹਾਲਾਤ ਚੱਲ ਰਹੇ ਮੌਜੂਦਾ ਸਰਕਾਰ ਦੇ, ਬਹੁਤ ਵਧੀਆ ਆ। ਮਤਲਬ ਆਪਾਂ ਫਸਲ ਸੁੱਟਦੇ ਆ, ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਆਪਾਂ ਨੂੰ ਜਿਹੜੀ ਆ ਪੇਮੈਂਟ ਹੋ ਜਾਂਦੀ ਆ। ਤੇ ਸ- ਹੁਣ ਅੱਗੇ ਤੇ ਫਸਲ ਜਿਹੜੀ ਆਪਾਂ ਮੰਡੀ 'ਚ ਖੜਦੇ ਆ, ਡਰ ਹੁੰਦਾ ਸੀ ਭਿੱਜਣ ਦਾ, ਡਰ ਹੁੰਦਾ ਸੀ ਕੁਝ। ਹੁਣ ਮੰਡੀ 'ਚ ਬਹੁਤ ਵਧੀਆ ਪ੍ਰਬੰਧ ਨੇ, ਸ਼ੈੱਡ ਵੀ ਬਣ ਗਏ ਨੇ ਤੇ ਹੁਣ ਕੋਈ ਇਹੋ ਜਿਹੀ ਪਰੇਸ਼ਾਨੀ ਨਹੀਂ ਆਉਂਦੀ। ਜੋ ਕਿ ਅੱਗੇ ਮਤਲਬ ਕਿਸੇ ਸਰਕਾਰ ਨੇ ਇਸ ਚੀਜ਼ ਵੱਲ ਧਿਆਨ ਹੀ ਨਹੀਂ ਦਿੱਤਾ, ਮਤਲਬ ਵੀ ਮ- ਨਾ ਕੋਈ ਸ਼ੈੱਡ, ਪੇਮੈਂਟ ਦਾ ਰੋ- ਖੱਜਲ ਖੁਆਰੀ ਬਹੁਤ ਹੁੰਦੀ ਸੀ ਸਾਨੂੰ। ਮਤਲਬ ਮੰਡੀਆਂ 'ਚ ਵੀ ਦੋ ਦੋ ਦਿਨ ਰੋਲਣਾ ਪੈਂਦਾ ਸੀ। ਗੰਨੇ ਦੀ ਪੇਮੈਂਟ ਦੀ ਗੱਲ ਕਰੀਏ ਤੇ ਉਹ ਵੀ ਜਿਹੜਾ ਮਤਲਬ ਬਹੁਤ ਟਾਈਮ ਨਾਲ ਜਿਹੜੀ ਪੇਮੈਂਟ ਹੋਈ ਜਾਂਦੀ ਆ, ਕੋਈ ਪ੍ਰੋਬਲਮ ਨਹੀਂ ਆ। ਗੰਨਾ ਵਧੀਆ ਤਰੀਕੇ ਨਾਲ ਮਤਲਬ ਇਹਨਾਂ ਨੇ ਮੌਜੂਦਾ ਸਰਕਾਰ ਹੁਣ ਚੱਲ ਰਹੀ ਜਿਹੜੀ ਆਪ ਦੀ, ਇਹਨਾਂ ਵਧੀਆ ਕੀਤਾ ਆ।
ਪਿਛਲੇ ਪੰਜੀਆਂ ਤੀਹਾਂ ਸਾਲਾਂ 'ਚ ਨਹੀਂ ਇੰਨਾ ਵਿਕਾਸ ਹੋਇਆ ਜਿੰਨਾ ਇਹਨਾਂ ਨੇ ਦੋਵਾਂ ਸਾਲਾਂ 'ਚ ਕਰਾਤਾ। ਅਜੇ ਚਲੋ ਸਰਕਾਰ ਦੇ ਤਿੰਨ ਚਾਰ ਸਾਲ ਬਾਕੀ ਪਏ, ਤਿੰਨ ਸਾਲ ਹੀ ਲਾ ਲਓ। ਤਿੰਨਾਂ ਸਾਲਾਂ ਦੇ ਵਿੱਚ ਆਸ ਹੈ ਸਾਨੂੰ ਵੀ ਇਹ ਤੋਂ ਵੀ ਦੁੱਗਣੀ ਜਿਹੜੀ ਤਰੱਕੀ ਹੋਊਗੀ।
ਫਸਲਾਂ ਨੂੰ ਲੈ ਕੇ, ਕਿਸਾਨੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਫਸਲਾਂ ਦਾ ਵੇਖੋ ਜੀ, ਫਸਲਾਂ ਦੇ ਕਿਸਾਨੀ ਜਿਹੜੀ ਫਸਲਾਂ ਜਿੰਨੀਆਂ ਵੀ ਜ਼ਿਮੀਂਦਾਰਾਂ ਦੀਆਂ ਪਹਿਲ ਦੇ ਆਧਾਰ ਤੇ ਮੰਡੀ 'ਚ ਸੁੱਟਦਿਆਂ ਸਾਰੀ ਚੁੱਕੀਆਂ ਗਈਆਂ। ਦੂਜਾ ਹੈਗਾ ਸੀ ਵੀ ਫਸਲਾਂ ਖਰਾਬ ਹੋ ਜਾਂਦੀਆਂ, ਸ਼ੈੱਡ ਨਹੀਂ ਕੋਈ ਮੰਡੀਆਂ ਦੇ ਵਿੱਚ, ਜ਼ਿਮੀਂਦਾਰਾਂ ਨੂੰ ਇਹ ਮੁਸ਼ਕਲ ਦਾ ਬੜਾ ਸਾਹਮਣਾ ਕਰਨਾ ਪੈਂਦਾ।
ਹੂੰ
ਉਹਦੇ 'ਚ ਇਹ ਆ ਵੀ ਮੰਡੀਆਂ ਸਾਰੀਆਂ 'ਚ ਅਜਨਾਲੇ ਸ਼ੈੱਡ ਆ।
ਹੂੰ
ਅਜਨਾਲੇ ਦੇ ਵਿੱਚ ਸਿਰਫ ਅਜਨਾਲੇ ajnala ਜਿਹੜੀ ਦਾਣਾ ਮੰਡੀ ਸੀ, ਉਹਦੇ 'ਚ ਇੱਕੋ ਸ਼ੈੱਡ ਹੁੰਦਾ ਸੀ, ਉਹਦੇ 'ਚ ਹੁਣ ਤਿੰਨ ਚਾਰ ਸ਼ੈੱਡ ਬਣ ਗਏ ਨੇ।
ਹੂੰ ਹੂੰ
ਤੇ ਬਾਕੀ ਜਿਹੜੀਆਂ ਲਾਗੇ ਲਾਗੇ ਲਾ ਲਓ, ਗੱਗੋਮਾਹਲ ਆ, ਵਾਣ ਆ, ਰਮਦਾਸ ਆ, ਜਿੰਨੀਆਂ ਵੀ ਮੰਡੀਆਂ ਨੇ ਸਾਰੀਆਂ ਦੇ ਵਿੱਚ ਹੀ ਲਾ ਲਓ ਵੀ ਗੁਰੂ ਕੇ ਬਾਗ ਲਾ ਲਓ, ਜਿੰਨੀਆਂ ਵੀ ਨਾਲੇ 'ਚ ਮੰਡੀਆਂ ਲਾਗੇ ਲਾਗੇ ਪੈਂਦੀਆਂ ਖੇਤਰ 'ਚ, ਉਹਨਾਂ ਸਾਰੀਆਂ 'ਚ ਹੀ ਸ਼ੈੱਡ ਬਣ ਗਏ ਨੇ।
ਹੂੰ
ਇਹਦੇ ਕਰਕੇ ਜੱਟ ਦੀ ਫਸਲ ਜਿਹੜੀ ਆ, ਜੇ ਕੋਈ ਮੀਂਹ ਆਉਂਦਾ ਤਾਂ ਥੱਲੇ ਕਰਕੇ ਤਾਂ ਆਪਣੀ ਬਚਾਅ ਕਰ ਸਕਦਾ।
ਮੰਨ ਲਓ ਵਧੀਆ ਕੰਮ ਕਾਰ ਕੀਤੇ, ਕੋਈ ਨਜਾਇਜ਼ ਮੰਨ ਲਓ ਪਰਚਾ ਨਹੀਂ ਧਾਰੀਵਾਲ ਸਾਹਿਬ ਨੇ ਕਿਤੇ ਹੋਣ ਦਿੱਤਾ ਦੋਵਾਂ ਸਾਲਾਂ 'ਚ।
ਹੂੰ
ਅਤੇ ਬਿਜਲੀ ਘਰ ਦਾ ਵੀ ਕੰਮ ਇੰਨਾ ਵੱਡਾ ਕੀਤਾ ਜੀ, ਸੜਕਾਂ ਦਾ ਵੀ ਕੀਤਾ ਅਤੇ ਮੰਨ ਲਓ ਸਕੂਲਾਂ ਦਾ ਵੀ ਜਿਹੜਾ ਮੰਨ ਲਓ ਕਾਰਜਕਰ, ਮੰਡੀਆਂ ਦਾ ਵੀ ਬਹੁਤ ਹੀ ਕੰਮ ਮੰਨ ਲਓ ਜਿੰਨੀ ਸਿਫਤ ਕਰਦੀ ਉਨੀ ਮੰਨ ਲਓ ਥੋੜ੍ਹੀ ਜਿਹੀ ਸਿਫਤ ਕਰ ਹੀ ਨਹੀਂ ਸਕਦੇ ਜਿੰਨਾ ਨਾਲ ਬਹੁਤ ਹੀ ਕੰਮ।
ਹੂੰ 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 ਜਿਵੇਂ ਦਾ ਇੱਕ ਐਮਪੀ ਹੋਣਾ ਚਾਹੀਦਾ, ਉਹ ਸਾਰੀ ਕਾਬਲੀਅਤ ਹੈ ਮੰਤਰੀ ਸਾਹਿਬ?
ਹਾਂਜੀ ਹਾਂਜੀ, ਬਿਲਕੁਲ ਹੈਗੀ ਜੀ, ਬਿਲਕੁਲ ਹੈਗੀ ਹੈ, ਪੂਰੀ ਹੈਗੀ ਹੈ ਜੀ, ਪੂਰੇ ਹੱਕਦਾਰ ਜੀ ਇਹ।
ਹੂੰ
ਹਾਂਜੀ, ਅਸੀਂ ਇਹਨਾਂ ਦੀ ਸਿਫਤ ਹੀ ਨਹੀਂ ਕਰ ਸਕਦੇ ਜੋ ਇਹਨਾਂ ਨੇ ਮੰਨ ਲਓ ਕੰਮ ਕੀਤੇ ਆ, ਲੋੜ ਤੋਂ ਵੱਧ ਕੰਮ ਕੀਤੇ ਆ।
ਹੂੰ
ਭਾਜੀ, ਅਜਨਾਲੇ ਦਾ ਬਿਜਲੀ ਘਰ ਦੀ ਸਾਡੇ ਬਹੁਤ ਵੱਡੀ ਪ੍ਰੋਬਲਮ ਸੀਗੀ। ਬਿਜਲੀ ਤੇ ਬਹੁਤ ਟ੍ਰਿਪ ਹੁੰਦੀ, ਬੱਤੀ ਕਦੀ ਆਉਂਦੀ ਜਾਂਦੀ, ਫਿਰ ਬੰਦ ਹੀ ਰਹਿੰਦੀ ਜ਼ਿਆਦਾਤਰ। ਪਰ ਇਹਨਾਂ ਨੇ ਨੱਬ- ਹੈਗਾ ਸੀਗਾ ਜੀ, ਸਾਡੇ ਬਹੁਤ ਛੋਟਾ ਬਿਜਲੀ ਘਰ ਸੀਗਾ, ਛਿਆਹਠ ਕੇ ਵੀ ਦਾ ਸੀਗਾ।
ਹੂੰ ਹੂੰ
ਮੰਤਰੀ ਸਾਹਿਬ ਨੇ ਦੋ ਸੌ ਵੀਹ ਕੇ ਵੀ ਦਾ ਬਣਾਤਾ ਜੀ।
ਹੂੰ
ਆਹ ਸਾਲ ਦੇ ਵਿੱਚ ਕੰਪਲੀਟ ਹੋ ਜਾਊਗਾ ਜੀ, ਦੋ ਹਜ਼ਾਰ ਚੌਵੀ ਦੇ ਵਿੱਚ ਵਿੱਚ ਹੀ ਜੀ।
ਹੂੰ ਹੂੰ
ਦੂਸਰਾ ਸੜਕਾਂ ਦਾ, ਸਾਡੇ ਸੜਕਾਂ ਦਾ ਕਾਫੀ ਬੁਰਾ ਹਾਲ ਸੀਗਾ ਜੀ। ਹੁਣ ਕੋਈ ਰਿਸ਼ਤੇਦਾਰ ਵੀ ਆਉਂਦਾ, ਕੋਈ ਆਪ ਹੀ ਦੱਸਦੇ ਆ ਜੀ ਸਾਰੇ ਰਿਸ਼ਤੇਦਾਰ, ਇਹੋ ਜਿਹੀਆਂ ਸੜਕਾਂ ਪਹਿਲਾਂ ਕਦੀ ਨਹੀਂ ਵੇਖੀਆਂ ਜੀ, ਜੋ ਪੁਰਾਣੇ ਸ਼ੁਰੂ ਤੋਂ ਆਉਂਦੇ ਨੇ ਜਿਹੜੇ, ਉਹ ਸੜਕਾਂ ਵੇਖ ਕੇ।
ਹੂੰ
ਹੋਰ ਕਈ ਪਾਰਕ ਹੈ ਜੀ, ਪਾਰਕ ਵੀ ਬਣਾਇਆ ਨਾ, ਹੋਰ ਕਈ ਚੀਜ਼ਾਂ ਹੈ ਜੀ। ਮੰਡੀ ਦਾ ਬੜਾ ਵਧੀਆ ਬਣਾਈ ਹੈ ਜੀ ਮੰਡੀ, ਤੇ ਸ਼ੈੱਡ ਬਣਾਏ ਨੇ, ਉਹ ਵੀ ਇਹਨਾਂ ਬਣਾਏ ਆ ਜੀ।
ਹੂੰ
ਤੇ ਸਟਰੀਟ ਲਾਈਟਾਂ ਦਾ ਭਾਜੀ ਬਹੁਤ, ਸਾਡੇ ਤੇ ਨੰਗੀਆਂ ਤਾਰਾਂ ਨੇ, ਤੁਸੀਂ ਸ਼ਹਿਰ 'ਚ ਹੁਣ ਵੇਖੋਗੇ।
ਹੂੰ ਹੂੰ
ਹੋਰ ਹਜੇ ਕੰਮ ਚੱਲਣ ਦਿਆ, ਕਹਿਣ ਦਾ ਮਤਲਬ ਹੋਰ ਪੰਜਾਂ ਛੇਆਂ ਮਹੀਨਿਆਂ ਤੱਕ ਉਹ ਵੀ ਕੰਪਲੀਟ ਹੋ ਜਾਊਗਾ ਜੀ।
ਹੂੰ।
ਹੋਰ ਕਈ ਕੰਮ ਆ ਜੀ ਇਹੋ ਜਿਹੇ।
ਤੁਸੀਂ ਕਿਸਾਨ ਵੀ ਹੋ, ਕਿਸਾਨ ਦੇ ਤੌਰ ਤੇ ਕਿਸ ਤਰ੍ਹਾਂ ਦੇਖਦੇ ਹੋ?
ਜੀ ਜੀ। ਕਿਸਾਨ ਦੇ ਤੌਰ 'ਤੇ ਬਹੁਤ ਵਧੀਆ ਜੀ। ਕਿਸਾਨ ਦੇ ਤੌਰ 'ਤੇ ਤੁਹਾਨੂੰ ਗੱਲ ਦੱਸਦਾ ਜੀ ਵੀ ਅ, ਜਿਸ ਦਿਨ ਕਣਕ ਵੱਢੀ ਆ, ਉਹ ਤੋਂ ਅਗਲੇ ਦਿਨ ਹੀ ਪੇਮੈਂਟਾਂ ਪੈ ਗਈਆਂ ਜੀ।
ਹੂੰ ਹੂੰ
ਹਜੇ ਕਣਕ ਚੌਵੀ ਘੰਟੇ ਨਹੀਂ ਪੂਰੇ ਹੋਏ, ਮੈਂ ਤੁਹਾਨੂੰ ਅਸਲੀਅਤ ਦੱਸਣ ਡਿਆ, ਚੌਵੀਆਂ ਘੰਟਿਆਂ ਤੋਂ ਪਹਿਲਾਂ ਪਹਿਲਾਂ ਪੇਮੈਂਟ ਪਈ ਹੈ ਜੀ ਕਣਕ ਦੀ
ਹੂੰ ਹੂੰ।
ਜੀ।
ਔਰ ਦੱਸ ਰਹੇ ਕਿ ਸ਼ੈੱਡ ਵੀ ਪਏ,
ਵੀ ਲਾਈਟਾਂ ਦਾ, ਬ- ਬੱਤੀ ਦਾ ਬੜਾ ਵਧੀਆ ਰਿਹਾ ਜੀ। ਬੱਤੀ ਅੱਠ ਘੰਟੇ ਗਿਆ ਝੋਨੇ 'ਚ ਤੇ ਅੱਠ ਘੰਟੇ ਆਉਂਦੀ ਰਹੀ ਆ।
ਸ਼ੈੱਡ ਵੀ ਦੱਸ ਰਹੇ ਮੰਡੀਆਂ 'ਚ ਪੈ ਗਏ।
ਸ਼ੈੱਡ ਬਿਲਕੁਲ ਜੀ, ਦੋ ਹੁਣ ਨਵੇਂ ਬ- ਅ, ਪਹਿਲਾਂ ਤਿੰਨ ਸੀ, ਅ, ਇੱਕ ਪਹਿਲਾਂ ਬਣਿਆ ਸੀਗਾ ਸ਼ੈੱਡ, ਦੋ ਹੁਣ ਬਣਾਏ ਆ ਜੀ ਨਵੇਂ, ਨਾਲ ਐਗਜ਼ੌਸਟ ਫੈਨ ਲੱਗੇ ਆ ਜੀ ਸ਼ੈੱਡ ਜਿਹੜੇ ਮੰਡੀਆਂ 'ਚ ਬਣਾਏ ਆ। ਤੇ ਮੰਡੀਆਂ ਦੇ ਵਿੱਚ ਪੱਲੇਦਾਰ ਵੀ ਪਰਸੋਂ ਗੱਲ ਕਰਨ ਦੇ ਸੀ, ਉਹਨਾਂ ਨੂੰ ਬਾਹਰ ਅੰਦਰ ਬਾਥਰੂਮ ਜਾਣ ਜਾਂ ਉਹ ਬੜੀ ਪ੍ਰੋਬਲਮ ਆਉਂਦੀ ਸੀ ਪੱਲੇਦਾਰਾਂ ਨੂੰ ਜਿਹੜੇ ਉੱਥੇ ਪੱਕੇ ਰਹਿੰਦੇ ਸੀ। ਉਹਨਾਂ ਲਈ ਸਪੈਸ਼ਲ ਬਾਥਰੂਮ ਬਣੇ ਆ ਜੀ ਤੇ ਉਹ ਵੀ ਬੜਾ ਵਧੀਆ ਮੰਡੀ, ਬਹੁਤ ਵਧੀਆ, ਜਾ ਕੇ ਵੇਖਿਓ ਤੁਸੀਂ। ਕੰਮ ਆਪ ਦਿਖਦਾ ਭਾਜੀ, ਕਹਿਣ ਦੀ ਨਹੀਂ ਲੋੜ, ਕੰਮ ਇਹਨਾਂ ਦਾ ਦੀਦਾ।
ਧਾਰੀਵਾਲ ਸਾਹਿਬ ਐਮਪੀ ਖਲੋਤੇ ਨੇ।
ਕਿਸਾਨ ਸਾਡਾ ਵੇਖੋ ਜੀ, ਭਗਵੰਤ ਮਾਨ ਜੀ ਨੇ ਬਹੁਤ ਵਧੀਆ, ਜਿੱਦਣ ਕਣਕ ਵੱਢੀ ਦੋ ਦਿਨ ਬਾਅਦ ਹੀ ਪੇਮੈਂਟ ਆ ਗਈ ਉਸ ਵੇਲੇ ਜੀ।
ਹੂੰ ਹੂੰ
ਬਹੁਤ ਵਧੀਆ ਕੰਮ ਕੀਤਾ ਮੰਡੀਆਂ ਦਾ, ਬਹੁਤ ਵਧੀਆ ਜੀ। ਮੰਡੀਆਂ ਪੱਕੀਆਂ ਹੋਈਆਂ ਨੇ, ਅੱਗੇ ਉੱਥੇ ਹੁਣ ਵਾਸ਼ਰੂਮ ਬਣੇ ਨੇ, ਪਾਣੀ ਪੀਣ ਦਾ ਵਧੀਆ ਸੁਵਿਧਾ ਜੀ ਸਾਰਾ। ਨਾਲੇ ਸ਼ਹਿਰ ਦੇ ਵੇਖੋ ਵਾਸ਼ਰੂਮ ਬਣ ਗਏ ਨੇ।
ਲਿਫਟਿੰਗ ਦੀ ਮੁਸ਼ਕਲ ਆਉਂਦੀ ਹੁੰਦੀ ਸੀ, ਬਾਰਦਾਨੇ ਦੀ ਮੁਸ਼ਕਲ ਆਉਂਦੀ ਹੁੰਦੀ ਸੀ।
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਜੀ ਐਤਕੀ, ਕੋਈ ਗੱਲ ਹੀ ਨਹੀਂ। ਬਸ ਮਾਲ ਕਿਸਾਨ ਫਸਲ ਸੁਕਾ ਕੇ ਲਿਆਵੇ, ਉਸੇ ਵੇਲੇ ਲਿਫਟਿੰਗ ਹੋ ਜਾਂਦੀ ਹੈ ਜੀ, ਅਗਲੇ ਦਿਨ ਹੀ ਪੇਮੈਂਟ ਹੋ ਜਾਂਦੀ।
ajnala ਹਲਕੇ ਦੇ ਵਿੱਚ ਜਿਹੜੇ ਰੋਡ ਸੀ ਉਹ ਕਦੋਂ ਦੇ, ਮਤਲਬ ਕਿ ਕਮ ਸੇ ਕਮ ਵੀਹ ਵੀਹ ਪੱਚੀ ਪੱਚੀ ਸਾਲ ਦੇ ਹੋ ਗਏ ਆ, ਤੇ ajnala ਦੇ ਜਿੰਨੇ ਵੀ ਵਾਸੀ ਆ, ਭਾਵੇਂ ਪਿੰਡਾਂ ਦੇ ਆ, ਸਾਰੇ ਇਸ ਚੀਜ਼ ਨੂੰ ਤਰਸਦੇ ਸੀ ਕਿ ajnala ਦੇ ਕਿਤੇ ਰੋਡ ਬਣਨ ਤੇ ਕਿਤੇ ਜਿਹੜੇ ਟੋਏ ਟੱਬੇ ਖਤਮ ਹੋਣ ਤੇ ਕਿਤੇ ajnala ਵੀ ਸਾਨੂੰ ਪਤਾ ਲੱਗੇ ਕਿ ਸ਼ਹਿਰ ਆ।
ਹੂੰ
ਤੇ ਪਰ ਇਹ ਵਿਕਾਸ ਨਹੀਂ ਸੀ ਹੋਇਆ। ਹੁਣ ਹਾਂਜੀ, ਉਹਨਾਂ ਦੀ ਵੀ ਜਿਹੜੀ ਬਿਜਲੀ ਦੀ ਸੀ ਉਹ ਕੱਟ ਬਹੁਤ ਲੱਗਦੇ ਸੀ।
ਬਿਜਲੀ ਬਿਜਲੀ ਦੀ ਵੱਡੀ ਮੁਸ਼ਕਲ ਰਹਿੰਦੀ ਸੀ।
ਜਦੋਂ ਪੁੱਛੀਦਾ ਸੀ ਤੇ ਕਹਿੰਦੇ ਸੀ ਕਿ ਫਤਿਹਗੜ੍ਹ ਚੂੜੀਆਂ ਤੋਂ ਕੱਟ ਲੱਗ ਗਿਆ ਵਾ। ਤੇ ਸਾਡਾ ਜਿਹੜਾ ajnala ਦਾ ਹੈਗਾ ਸੀ ਬਿਜਲੀ ਘਰ, ਇਹ ਹੈਗਾ ਸੀ ਸੋਲਾਂ ਛਿਆਸਠ ਕੇ ਬੀ।
ਛਿਆਹਠ ਕੇ ਵੀ।
ਹੁਣ ਉਹਨੂੰ ਬਦਲ ਕੇ ਨਾ ਕਰਕੇ ਆਪਣੀ ਕਿਰ- ਭਗਵੰਤ ਮਾਨ ਸਾਹਿਬ ਜੀ ਦੇ ਨਾਲ ਗੱਲ ਕਰਕੇ ਤੇ ਦੋ ਸੌ ਵੀਹ ਕੇ ਬੀ ਦਾ ਉਹਨੂੰ ਕਰਵਾਤਾ ਵਾ, ਜਿਸ ਨਾਲ ਹੁਣ ਸਾਡੇ ajnala ਦੇ ਵਿੱਚ ਜਿੰਨੇ ਵੀ ਪਿੰਡ ਪੈਂਦੇ ਆ ਜਾਂ ajnala ਦਾ ਵਿੱਚ ਜਿੱਥੇ ਜਿੱਥੇ ਜਾਂਦੇ ਉਹਨਾਂ ਨੂੰ ਫਾਇਦਾ ਹੋਊਗਾ ਕਿ ਹੁਣ ਕੱਟ ਘੱਟ ਲੱਗਣਗੇ।
ਹੂੰ ਹੂੰ
ਪੈਸੇ ਤੇ ਬਿਜਲੀ ਪਿਛਲੀ ਵਾਰ ਵੀ ਝੋਨੇ ਦਾ ਸੀਜ਼ਨ 'ਚ ਬਹੁਤ ਆਈ ਆ, ਤੇ ਜੇ ਹੁਣ ਆਪਾਂ ਸਿਆਲ ਦਾ ਕੰਮ ਲੈ ਲਈਏ ਕਣਕ ਦਾ, ਤੇ ਕਣਕ ਦੇ ਵਿੱਚ ਵੀ ਕਿਸੇ ਨੂੰ ਰਾਤ ਨੂੰ ਕਣਕ ਭਰਨ ਦੀ ਲੋੜ ਨਹੀਂ ਪਈ, ਆਰਾਮ ਦੇ ਨਾਲ ਰਾ ਦਿਨੇ ਹੀ ਕਣਕ ਭਰਦੀ ਰਹੀ ਆ।
ਹੂੰ ਹੂੰ
ਜੇ ਹੁਣ ਆਪਾਂ ਗੰਨਿਆਂ ਦੀ ਪੇਮੈਂਟ ਦੀ ਗੱਲ ਕਰ ਲਈਏ ਤੇ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਗੰਨੇ ਦੀ ਪੇਮੈਂਟ ਗੰਨਾ ਸੁੱਟ ਕੇ ਆ ਜਾਈਦਾ ਸੀ ਤੇ ਦੋ ਦੋ ਸਾਲ ਤੱਕ ਉਹਨਾਂ ਦੀ ਪੇਮੈਂਟ ਨਹੀਂ ਪੈਂਦੀ, ਤੇ ਕਈਆਂ ਲੋਕਾਂ ਨੇ ਇਸੇ ਕਰਕੇ ਗੰਨਾ ਗੁੰਨਾ ਫਿਰ ਵੱਢਣਾ ਬੰਦ ਕਰਤਾ ਬੀਜਣਾ, ਤੇ ਬਹੁਤ ਹੀ ਘੱਟ ਲੋਕ ਸੀ ਜਿਹੜਾ ਗੰਨੇ ਦੀ ਕਾਸ਼ਤ ਕਰਦੇ। ਹੁਣ ਅਸੀਂ ਗੰਨਾ ਉੱਥੇ ਸੁੱਟ ਕੇ ਆਈ ਆਉਂਦੇ ਆਪਣੇ ਕਿਸਾਨ ਵੀਰ, ਤੇ ਉਸੇ ਕੁਝ ਸਮੇਂ ਬਾਅਦ ਹੀ ਉਹਨਾਂ ਦੀ ਪੇਮੈਂਟ ਆ ਜਾਂਦੀ ਆ।
ਹੂੰ
ਹੁਣ ਕਣਕ ਦੀ ਆਪਾਂ ਕਰ ਲਈਏ ਗੱਲ, ਪਹਿਲਾਂ ਕਣਕ ਝੋਨਾ ਆਪਾਂ ਸੁੱਟਦੇ ਹਾਂ ਤੇ ਪੇਮੈਂਟ ਦੇ ਆਉਣ 'ਚ ਟਾਈਮ ਲੱਗਦਾ ਹੈ।
ਹੂੰ
ਹੁਣ ਸੁੱਟ ਕੇ ਆਈ ਦੀ ਆ ਤੇ ਨਾਲੋਂ ਨਾਲ ਹੀ ਘਰ ਪਹੁੰਚਣ ਦੀ ਦੇਰ ਆ ਤੇ ਪੇਮੈਂਟ ਸਾਡੇ ਖਾਤਿਆਂ ਦੇ ਵਿੱਚ ਆ ਜਾਂਦੀ ਆ। ਇਵੇਂ ਇਹਨਾਂ ਦੇ ਆਪਣੀ ਆਪ ਸਰਕਾਰ ਨੇ ਜੋ ਜੋ ਕਾਰਜ ਕੀਤੇ ਨੇ ਪੰਜਾਬ ਦੇ ਵਿੱਚ, ਉਹ ਆਪਣੇ ਮੂੰਹ ਬੋਲਦੇ ਆ। ਤੇ ਜੇ ਆਪਾਂ ਪਿੰਡਾਂ ਦਾ ਲੈ ਲਈਏ, ਹੁਣ ਛੱਪੜਾਂ ਦਾ ਵਿਕਾਸ ਕੀਤਾ ਬਹੁਤ ਜ਼ਿਆਦਾ। ਫਿਰ ਇਹਨਾਂ ਨੇ ਛੱਪੜਾਂ ਦਾ ਹੋ ਗਿਆ, ਫਿਰ ਨਗਰ ਪੰਚਾਇਤ ਘਰ ਬਣਦੇ ਨੇ। ਫਿਰ ਜਿਹਨੂੰ ਜਿਹਨੂੰ ਦੂਜੀ ਗੱਲ ਇਹ ਹੈ ਕਿ ਜਦੋਂ ਦੀ ਇਹ ਸਰਕਾਰ ਆਈ ਆ, ਪਿੰਡਾਂ ਦੇ ਵਿੱਚੋਂ ਧੜੇਬੰਦੀਆਂ ਬੰਦ ਕਰਤੀਆਂ। ਜਿਵੇਂ ਪਹਿਲਾਂ ਕੀ ਹੁੰਦਾ ਸੀ, ਕਾਂਗਰਸ ਸਰਕਾਰ ਆ ਗਈ ਤੇ ਅਕਾਲੀਆਂ ਦੇ ਉੱਤੇ ਪਰਚੇ ਹੋਣ ਲੱਗ ਪਏ, ਤੇ ਅਕਾਲੀਆਂ ਦੀ ਆ ਗਈ ਤੇ ਕਾਂਗਰਸ ਦੇ ਹੋਣ ਲੱਗ ਪਏ। ਹੁਣ ਜਦੋਂ ਦੀ ਇਹ ਆਪ ਸਰਕਾਰ ਬਣੀ ਆ, ਸਾਡੇ ਪਿੰਡ ਦੀ ਗੱਲ ਛੱਡੋ, ਅਸੀਂ ਲਾਗੇ ਚਾਗੇ ਦੇ ਵੀ ਕਿਤੇ ਵੇਖਿਆ ਨਹੀਂਗਾ ਕਿ ਕਿਸੇ ਵੀ ਆਪੋਜ਼ਿਟ ਪਾਰਟੀ ਦੇ ਉੱਤੇ ਕੋਈ ਕੇਸ ਹੋਇਆ ਹੋਵੇ।
ਜਿਵੇਂ ਮਾਈਨਿੰਗ ਦੀ ਗੱਲ ਹੁੰਦੀ ਸੀ, ਉਹਦੇ ਤੋਂ ਰੈਵਨਿਊ ਜਨਰੇਟ ਕਰਨ ਦੀ ਗੱਲ ਹੁੰਦੀ ਸੀ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰਮੁੱਖਤਾ ਦੇ ਨਾਲ ਕਹਿੰਦੀ ਰਹੀ, ਵਾਰ ਔਨ ਡਰੱਗਸ ਦੀ ਗੱਲ ਕਰਦੀ ਰਹੀ, ਬੇਅਦਬੀ ਮਾਮਲਿਆਂ ਦੀ, ਕੋਟਕਪੁਰਾ ਪੁਲਿਸ ਫਾਇਰਿੰਗ ਮਾਮਲਿਆਂ ਦੀ, ਟਰਾਂਸਪੋਰਟ ਮੋਨੋਪੋਲੀ ਨੂੰ ਖਤਮ ਕਰਨ ਦੀ ਗੱਲ ਕਰਦੀ ਰਹੀ, ਐਗਰੀਕਲਚਰ ਡੈਬਿਟ ਵੇਵਰ ਦੀ ਗੱਲ ਕਰਦੀ ਰਹੀ। ਇਹਨਾਂ ਸਾਰਿਆਂ ਮੁੱਦਿਆਂ ਉੱਤੇ ਕੋਈ ਵੀ ਸਰਕਾਰ ਪ੍ਰਮੁੱਖਤਾ ਦੇ ਨਾਲ ਔਨ ਗਰਾਊਂਡ ਲੋਕਾਂ ਨੂੰ ਰਿਲੀਫ ਨਹੀਂ ਦੇ ਸਕੀ ਔਰ ਕਿਤੇ ਵੀ ਇੰਪਲੋਇਮੈਂਟ ਜਨਰੇਸ਼ਨ ਦੀ ਗੱਲ ਨਹੀਂ ਹੋ ਰਹੀ, ਕਿਤੇ ਵੀ ਹੈਲਥ ਇਨਫਰਾਸਟ੍ਰਕਚਰ ਨੂੰ ਕਿਵੇਂ ਬਿਹਤਰ ਬਣਾਉਣਾ ਉਹਦੀ ਗੱਲ ਨਹੀਂ ਹੋ ਪਾ ਰਹੀ।
ਸਰ ਦੇਖੋ, ਮੇਰੇ ਹਿਸਾਬ ਨਾਲ ਤਾਂ ਜਿਹੜੀ ਮੌਜੂਦਾ ਸਰਕਾਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਚੱਲ ਰਹੀ ਆ, ਇੱਕ ਮੌਕਾ ਉਹਨਾਂ ਨੂੰ ਦੇਣਾ ਚਾਹੀਦਾ ਲੋਕ ਸਭਾ 'ਚ, ਕਿਉਂਕਿ ਜਿਵੇਂ ਵੇਖਣ 'ਚ ਮਿਲਿਆ ਕਿ ਪਿਛਲੇ ਦੋ ਸਾਲਾਂ ਤੋਂ ਪੰਜਾਬ ਦੇ ਅੰਦਰ ਜਿੰਨੇ ਵੀ ਜਿਹੜੀਆਂ ਉਹਨਾਂ ਨੇ ਵਾਅਦੇ ਕੀਤੇ ਉਹਨੂੰ ਪੂਰੇ ਕਾਫੀ ਹੱਦ ਤੱਕ ਪੂਰੇ ਕਰਤੇ ਆ ਉਹਨਾਂ ਨੇ। ਤੇ ਮੈਂ ਤਾਂ ਸਮਝਦਾ ਕਿ ਇੱਕ ਮੌਕਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕੁਲਦੀਪ ਸਿੰਘ ਧਾਲੀਵਾਲ ਨੂੰ ਮਿਲਣਾ ਚਾਹੀਦਾ, ਕਿਉਂਕਿ ਦੂਜੇ ਪਾਸੇ ਆਪਾਂ ਵੇਖੀਏ ਤਾਂ ਜਿਹੜੇ ਮੌਜੂਦਾ ਸਾਂਸਦ ਆ ਉਹ ਲੋਕਾਂ ਨੂੰ ਮਿਲੇ ਹੀ ਨਹੀਂ, ਲੋਕਾਂ 'ਚ ਵਿਚਰੇ ਹੀ ਨਹੀਂ ਆ। ਔਰ ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਦੇ ਜਿਹੜੇ ਉਮੀਦਵਾਰ ਆ ਉਹ ਦੋ ਵਾਰੀ ਲੋਕਾਂ ਦੇ ਨਕਾਰੇ ਹੋਏ ਐਮਐਲਏ ਨੇ, ਤੇ ਬਹੁਤ ਵਧੀਆ ਜਿਹੜਾ ਕੰਮ ਦੋ ਸਾਲਾਂ 'ਚ ਕੀਤਾ ਮੌਜੂਦਾ ਸਰਕਾਰ ਨੇ।